ਫਿਰ ਬੈਠਣਾ ਵਿਅਰਥ ਹੋ ਸਕਦਾ ਹੈ। ਫਿਰ ਇਹ ਵੀ ਪੰਕਤੀ ਸਾਡੇ ਵਾਸਤੇ ਕਹੀ ਹੈ, ਕੋਈ ਗਾਵੇ ਰਾਗੀ ਨਾਦੀ ਬੇਦੀ ਮੋ ਭਾਂਤ ਕਰ ਨਹੀਂ, ਹਰ ਹਰ ਭੀਜੇ ਰਾਮ ਰਾਜੇ। ਉਹਦਾ ਅਰਥ ਕੀ ਹੈ? ਵੀ ਧਿਆਨ ਨਹੀਂ ਹੈ, ਬਾਹਰੋਂ ਗਾਇਆ, ਵਿਅਰਥ ਹੋ ਸਕਦਾ, ਲਾਭ ਨਹੀਂ ਮਿਲੇਗਾ। ਜਦੋਂ ਗੱਲ ਮਹਾਰਾਜ ਜੀ ਨੇ ਕਥਾ ਵਿਚਾਰ ਦੀ ਕਹੀ, ਉਦੋਂ ਵੀ ਫਿਰ ਸ਼ਰਤ ਰੱਖਤੀ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਤੇ ਨਾਲ ਸ਼ਰਤ ਕੀ ਹੈ? ਸਾਵਧਾਨ ਇਕਾਗਰ ਚੀਤ। ਭਾਈ ਧਿਆਨ ਇਕਾਗਰ ਕਰ, ਚਿੱਤ ਇਕਾਗਰ ਕਰ, ਫਿਰ ਇੱਕ ਖਿੰਨ ਜਿੰਨਾ ਸਮਾਂ ਵੀ ਇਕਾਗਰ ਹੋਇਆ ਤੂੰ ਵਿਅਰਥ ਨਹੀਂ ਹੋਏਗਾ, ਤੈਨੂੰ ਉਹਦਾ ਕੋਈ ਨਾ ਕੋਈ ਲਾਭ ਹੋਏਗਾ। ਮਹਾਰਾਜ ਲਾਭ ਕੀ ਹੋਣਾ ਹੈ? ਜੇ ਸੁਰਤ ਜੁੜ ਗਈ, ਧਿਆਨ ਨਾਲ ਇੱਕ ਖਿੰਨ ਵੀ ਰਸਨਾ ਨਾਲ ਜਪ ਲਿਆ ਸਤਨਾਮ ਸ੍ਰੀ ਵਾਹਿਗੁਰੂ, ਇੱਕ ਖਿੰਨ ਵੀ ਵਾਹਿਗੁਰੂ ਕਹਿੰਦੇ ਆ ਸੁਰਤ ਟਿਕ ਗਈ, ਤਾਂ ਲਾਭ ਕੀ ਹੋਣਾ? ਉਹਨੂੰ ਫਿਰ ਮਹਾਰਾਜ ਕਹਿੰਦੇ, ਰਸਨਾ ਗੁਣ ਗੋਪਾਲ ਨਿਤ ਗਾਇਣ। ਤੂੰ ਰਸਨਾ ਨਾਲ ਵਾਹਿਗੁਰੂ ਵਾਹਿਗੁਰੂ ਕਹਿ, ਰਸਨਾ ਨਾਲ ਰੱਬ ਦੇ ਗੁਣ ਗਾ, ਤੇ ਜੇ ਰਸਨਾ ਨਾਲ ਗਾਉਂਦਿਆਂ ਸੁਰਤ ਜੁੜ ਗਈ, ਹੁਣ ਲਾਭ ਵੇਖੀ ਕੀ ਮਿਲਣਾ।